ਉਹ ਕੀ ਹਾਲ ਆ ਸਰਪੰਚ ਸਾਹਿਬ ਕਿਵੇਂ ਬਾਣੋ ਬਾਣੀ ਹੋਏ ਫਿਰਦੇ ਹੋ?
ਉਹ ਉਹ ਕੀ ਦੱਸਾਂ ਯਾਰ, ਵੋਟਾਂ ਦਾ ਕੰਮ ਆ। ਆਹਾ ਜੱਗੇ ਹੁਣੀ ਤੇਰੇ ਲੱਗੇ ਹੋਏ ਆ?
ਹਾਂ, ਆਪਣੇ ਵੱਢਦੇ ਆ ਕਣਕ।
ਉਹ ਯਾਰ ਕਮਾਲ ਦੀ ਗੱਲ ਆ, ਸਿਆਣਾ ਵਾਲਾ ਬੰਦਾ ਹੈ ਤੂੰ, ਉੱਤੋਂ ਮੀਂਹ ਕਹੀਂ ਦਾ ਟਾਈਮ ਆ, ਇਹਨਾਂ ਤੋਂ ਕਿਉਂ ਤੂੰ ਬਣਾਉਣਾ? ਤੂੰ ਕਮੈਲ ਲਾਉਂਦਾ, ਤੇਰਾ ਇੱਕ ਦਿਨ ਦਾ ਕੰਮ ਸੀ, ਇੱਕ ਮਿਲ ਕੇ ਪਾਸੇ ਕਰ ਦੇ।
ਉਹ ਤਾਂ ਠੀਕ ਆ ਸਰਪੰਚ ਸਾਹਿਬ, ਪਰ ਇਹਨਾਂ ਮਜ਼ਦੂਰਾਂ ਨੇ ਵੀ ਜਵਾਕ ਪਾਲਣੇ ਆ। ਬਾਕੀ ਜਿਹੜਾ ਕੁਝ ਕੁਦਰਤ ਨੂੰ ਮਨਜ਼ੂਰ ਹੁੰਦਾ ਉਹ ਤਾਂ ਹੋ ਕੇ ਹੀ ਰਹਿੰਦਾ। ਅੱਛਾ, ਕੱਲ ਨੂੰ ਐਮਐਲਏ ਨੇ ਆਉਣਾ?
ਕੱਲ ਨੂੰ ਆਉਣਾ, ਕੱਲ ਨੂੰ ਆਉਣਾ।
ਉਹਦਾ ਕਰਕੇ ਆਏ ਹੋ ਹੈਂ?
ਹਾਂਜੀ ਹਾਂ।
ਜਾ ਆਇਓ, ਉਹ ਵੱਢੀ ਜਾਂਦੇ ਸਾਹਮਣੇ। ਲੰਘ ਜਾਓ ਹਾਂ, ਜੱਗੇ ਨੂੰ ਹੀ ਆ ਲੰਘ ਜਾਓ ਲੰਘ ਜਾਓ ਲੰਘ ਜਾਓ
ਠੀਕ ਆ, ਜੱਗੇ ਹੋਣੀ ਆ ਨਾ? ਠੀਕ ਆ ਠੀਕ ਠੀਕ ਆ, ਠੀਕ ਆ, ਠੀਕ ਮੈਂ ਜਾਇਆ ਹੋਣਾ ਤਾਂ ਬੰਦੇ ਬਹੁਤ ਵਧੀਆ ਨੇ।
ਵਾਹ ਓਏ ਤੇਰੇ ਸਰਪੰਚਾ, ਨਹੀਂ ਰੀਸਾਂ ਤੇਰੀਆਂ। ਇਹਨਾਂ ਮਜ਼ਦੂਰਾਂ ਨੂੰ ਤਾਂ ਕੱਲ ਨੂੰ ਤੂੰ ਇਕੱਠ ਕਰਨ ਵਾਸਤੇ ਸੱਦ ਰਿਹਾ ਤੇ ਮੈਨੂੰ ਕਹਿ ਰਿਹਾ ਇਹਨਾਂ ਤੋਂ ਕਣਕ ਕਿਉਂ ਵੜਾ ਰਿਹਾ? ਨਹੀਂ ਰੀਸਾਂ ਤੇਰੀਆਂ ਸਰਪੰਚਾ। ਹੂੰ। ਭੋਲੇ ਆ ਮਜ਼ਦੂਰ ਵਿਚਾਰੇ ਇਹਦੀਆਂ ਗੱਲਾਂ ਚ ਆ ਜਾਂਦੇ ਆ।
ਕੁੜੇ ਰੇਸ਼ਮ ਹਾਂ ਕਿਹੜਾ ਤੁਰਿਆ ਆਉਂਦਾ
ਇਹ ਤਾਂ ਮੈਨੂੰ ਸਰਪੰਚ ਲੱਗਦਾ।
ਬੂ ਨਹੀਂ ਸਰਪੰਚ ਇੱਥੇ ਕੀ ਕਰਨ ਆ ਗਿਆ ਨਹੀਂ ਕਿਤੇ ਸੋਡੇ ਵਾਲੇ ਨੇ ਤਾਂ ਨਹੀਂ ਕਿਸੇ ਨਾਲ ਸਿੰਘ ਫਸਾ ਲਏ
ਨਹੀਂ ਨਹੀਂ ਅੱਜ ਤਾਂ ਉਹ ਸ਼ਹਿਰ ਨੂੰ ਗਿਆ ਹੈ ਦਵਾਈ ਲੈਣ ਆਪਦੀ।
ਨਹੀਂ ਫੇਰ ਇਹ ਇੱਥੇ ਕੀ ਕਰਨ ਆਉਂਦਾ ਭਲਾ
ਇਹ ਤਾਂ ਆਏ ਤੇ ਜਾਣੀਏ।
ਚਲੋ ਸਤਿ ਸ੍ਰੀ ਅਕਾਲ ਸਰਪੰਚ ਸਾਹਿਬ
ਸਤਿ ਸ਼੍ਰੀ ਅਕਾਲ ਸਰਪੰਚ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਕਿਵੇਂ ਆ ਸਰਪੰਚ?
ਉਹ ਕਾਹਦਾ, ਕੱਲ ਨੂੰ ਭਾਈ ਆਪਣੇ ਨਾ ਐਮਐਲਏ ਸਾਹਿਬ ਆਉਣਾ ਧਰਮਸ਼ਾਲਾ 'ਚ। ਕੱਲ ਨੂੰ ਆਪਾਂ ਸਾਰਿਆਂ ਨੇ ਉੱਥੇ ਉਹ ਜਾਣਾਗਾ, ਕਿਉਂਕਿ ਤੁਹਾਨੂੰ ਪਤਾਗਾ ਤੁਸੀਂ ਪਹਿਲਾਂ ਮੇਰੇ ਬਹੁਤ ਕਾਰਜ ਕੀਤੇ ਆ, ਮੈਨੂੰ ਪਹਿਲਾਂ ਪਾਸ ਕੀਤਾਗਾ। ਇਸ ਕਰਕੇ ਕਿ ਤੁਹਾਨੂੰ ਬੇਨਤੀ ਆ ਵੀ ਕੱਲ ਨੂੰ ਆਪਾਂ ਐਮਐਲਏ ਸਾਹਿਬ ਦਾ ਸਨਮਾਨ ਕਰਨਾਗਾ ਇਸ ਕਰਕੇ
ਸਰਪੰਚ ਸਾਹਿਬ ਮੇਰੀ ਗੱਲ ਸੁਣੋ, ਸਾਡੇ ਕੋਲ ਤਾਂ ਹੈ ਨਹੀਂ ਟਾਈਮ, ਉੱਤੋਂ ਦੇਖ ਲੈ ਮੀਂਹ ਦਾ ਮੌਸਮ ਆਇਆ ਹੋਇਆ ਵਾ। ਅਸੀਂ ਤਾਂ ਭਾਈ ਕਣਕ ਵੱਢਣੀ ਹੈ ਜੇ ਅਸੀਂ ਦਾਣਾ ਫੱਕਾ ਇਕੱਠਾ ਕਰਾਂਗੇ ਤਾਂ ਸਾਰਾ ਸਾਲ ਖਾਵਾਂਗੇ ਹਾਂ
ਹਾਂ। ਅਸੀਂ ਤਾਂ ਕਰਕੇ ਹੀ ਖਾਣਾ ਬਾਈ ਅਸੀਂ ਨਹੀਂ ਹੈਗੇ ਵਿਹਲੇ ਅਸੀਂ ਨਹੀਂ ਆ ਸਕਦੇ ਭਾਈ।
ਉਹ ਭਾ- ਭਾਈ ਮੇਰੀ ਵੀ ਗੱਲ ਸੁਣ ਲਓ, ਅੱਗੇ ਕਿਹਦੇ ਅਸੀਂ ਕਾਰਡ ਨਹੀਂ ਬਣਾਏ, ਅਸਾਂ ਕਿਹਦਾ ਕੰਮ ਨਹੀਂ ਕੀਤਾ, ਕਿਹਦੇ ਲਈ ਥਾਣੇ ਨਹੀਂ ਗਏ? ਕੋਈ ਗੱਲ ਤਾਂ ਦੱਸੋ ਵੀ ਕਿਹਦੇ ਲਈ ਨਹੀਂ ਤੁਰੇ ਅਸੀਂ?
ਮੇਰੀ ਗੱਲ ਸੁਣ ਲਓ, ਸਾਡੇ ਤਾਂ ਜਿਹੜੇ ਕਾਰਡ ਬਣੇ ਹੋਏ ਸੀ ਉਹ ਜਦੋਂ ਦਾ ਤੁਹਾਡਾ ਰਾਜ ਹੋ ਗਿਆ ਸਾਰੇ ਕੈਂਸਲ ਹੋ ਗਏ। ਨਾਲੇ ਜੇ ਸਾਡਾ ਉਹ ਗੇਜੇ ਕਹਿਣਾ ਰੌਲਾ ਪੈ ਗਿਆ ਸੀਗਾ, ਜਦੋਂ ਥਾਣੇ 'ਚ ਜਾ ਕੇ ਨਿਬੜਿਆ, 5000 ਉਹਨਾਂ ਤੋਂ ਲੈ ਲਿਆ, ਪੰਜ ਸਾਥੋਂ ਲੈ ਲਿਆ, ਸਾਡਾ ਕਿਸੇ ਨੇ ਫ੍ਰੀ ਫੈਸਲਾ ਕਰਾਇਆ।
ਹਾਂ।
ਉਹ ਕੋਈ ਗੱਲ ਨਹੀਂ, ਜਿਹੜੇ ਤੁਹਾਡੇ ਕਾਰਡ ਰਹਿੰਦੇ ਆ ਆਪਾਂ ਬਣਵਾ ਦਿਆਂਗੇ, ਏਡੀ ਕਿੱਡੀ ਗੱਲ ਆ, ਕਿਹੜਾ ਬਣਾਏ ਨਹੀਂਗੇ, ਉਹ ਗੇਜੇ ਕੇ ਬਣਾਈ ਅਸੀਂ।
ਉਹਨਾਂ ਦੇ ਬਣਾਤੇ ਹੋਣਗੇ, ਦੇਖ ਅਸੀਂ ਤਾਂ ਨਹੀਂ ਆਉਂਦੀਆਂ ਹੈਗੀਆਂ। ਅਸੀਂ ਨਹੀਂ ਭਾਈ ਆਉਂਦੇ।
ਕੀ ਗੱਲ ਕਿਉਂ ਨਹੀਂ ਆਉਂਦੇ ਭਾਈ? ਕੀ ਗੱਲ ਤੁਹਾਡੇ ਕੰਮ ਨਹੀਂ ਹੁੰਦੇ?
ਲਾਰੇ ਲਾਈ ਜਾਂਦੇ ਹੋ ਸਾਨੂੰ।
ਆਏ ਕਿਰਾਂ ਤੁਹਾਡੇ ਜ- ਤਕਰੀਬਨ ਸਾਰੇ ਵਿਹੜੇ ਵਾਲਿਆਂ ਦੇ ਖਾਸ ਕਰਕੇ ਅਸੀਂ ਕੋਈ ਕੰਮ ਛੱਡਿਆ ਹੀ ਨਹੀਂਗਾ।
ਤੁਰਦਾ ਲੱਗ ਇੱਥੋਂ, ਸਾਡਾ ਕੀ ਕਰਤਾ ਤੈਂ?
ਮੈਨੂੰ ਇੱਕ ਗੱਲ ਦੱਸੋ ਕਿਹਦਾ ਕਾਰਡ ਨਹੀਂ ਬਣਾਇਆ?
ਕੀ ਕਰਤਾ ਕੰਮ ਕੋਈ ਹੋਇਆ ਹੀ ਨਹੀਂ ਹੈਂ।
ਮੈਂ ਕਹਿੰਦਾ ਜੇ ਗਵਰਨਮੈਂਟ ਕਣਕ ਦਿੰਦੀ ਆ, ਬਿਜਲੀ ਥੋੜੀ ਮਾਫ ਕਰਤੀ ਆ, ਬਾਕੀ ਆਉਣ ਵਾਲੀ ਪੈਨਸ਼ਨਾਂ ਲਾ ਦਿਆਂਗੇ, ਐਡੀ ਕਿਹੜੀ ਗੱਲ ਆ?
ਦੇਖ ਸਰਪੰਚ, ਹਰ ਵਾਰੀ ਲਾਰੇ ਲਾ ਕੇ ਵਗ ਜਾਂਦੇ ਹੋ ਤੁਸੀਂ, ਕੁਛ ਨਹੀਂ ਕੋਈ ਕਿਸੇ ਨੂੰ ਕੋਈ ਉਹ ਕਰਦਾ, ਜਿਹੜਾ ਮਿਹਨਤ ਕਰਦੇ ਆ ਬਸ ਉਹੀ ਖਾਂਦੇ ਆ।
ਇੱਕ ਵਾਰੀ ਕਹਿ ਦੇਣਾ ਭਾਈ ਨੌਕਰੀ ਮਿਲੂ ਤੁਹਾਡੇ ਬੱਚਿਆਂ ਨੂੰ, ਨੌਕਰੀ ਤਾਂ ਕੋਈ ਮਿਲਦੀ ਨਹੀਂ।
ਸੱਥ ਤਾਂ ਆਇਆ ਨਹੀਂ ਆਂਦਾ ਜੀ, ਸਤਿ ਸ੍ਰੀ ਅਕਾਲ ਆਈ।
ਦੇਖ ਭਾਈ ਜੱਗਿਆ, ਗੱਲ ਸੁਣ ਮੇਰੀ। ਦੇਖ, ਅੱਗੇ ਤੁਸੀਂ ਮੇਰੀ ਇੱਜ਼ਤ ਰੱਖੀ ਆ, ਮੈਂ ਤੁਹਾਡੀ ਇੱਜ਼ਤ ਰੱਖੀ ਆ, ਤੁਸੀਂ ਸਾਰੇ ਸਾਡੇ ਮੇਰੇ ਪ੍ਰੋਗਰਾਮ ਚ ਆਉਂਦੇ ਰਹੇ ਹੋ, ਪਰ ਮੈਂ ਹੁਣ ਤੁਹਾਨੂੰ ਇੱਕ ਬੇਨਤੀ ਆ, ਮੇਰੀ ਰਿਕੁਐਸਟ ਹੀ ਆ ਕਿ ਆਉਣ ਵਾਲਾ ਜਿਹੜਾ ਸਮਾਂ ਆਊਗਾ, ਜਿਹੜੇ ਤੁਹਾਡੇ ਕੰਮ ਰਹਿੰਦੇ ਆ ਨਾ, ਮੈਂ ਕਰਾਉਂਗਾ।
ਦੇਖੋ ਜੀ, ਅਸੀਂ ਕਣਕ ਵੱਢਾਂਗੇ ਤਾਂ ਸਾਡੇ ਘਰੇ ਚਾਰ ਮਣ ਦਾਣੇ ਆਉਣਗੇ। ਅਸੀਂ ਤਾਂ ਆਪਦਾ ਕਰ ਉਹੀ ਮਿਹਨਤ ਕਰਨੀ ਆ ਉਹੀ ਖਾਣਾ।
ਬਾਕੀ ਜਿਹੜਾ ਕੱਲ ਨੂੰ ਤੁਹਾਨੂੰ ਲੈ ਕੇ ਜਾਵਾਂਗੇ, ਉਹ ਫਰੀ ਨਹੀਂ ਲੈ ਕੇ ਜਾਂਦੇ। 20 ਕਿਲੋ ਕਣਕ ਤੇ ਇੱਕ ਤੂੜੀ ਦੀ ਪੰਡ ਮੇਰੇ ਵੱਲੋਂ ਆ, ਲੈ ਕੇ ਜਾਇਓ, ਮੇਰੇ ਵੱਲੋਂ ਪੰਡ। ਜੇ ਗਾਹਾਂ ਨੂੰ ਜਿਹੜਾ ਵੀ ਕੰਮ ਧੰਦਾ ਮੈਨੂੰ ਦੱਸਿਓ।
ਸਰਪੰਚਾ, ਤੂੰ 20 ਕਿਲੋ ਕਹਿਣਾ, ਮੈਂ 25 ਕਿਲੋ ਦਊਂ, ਬਰਾਬਰ ਬੈਠ ਆ ਕੇ।
ਸ਼ਾਬਾਸ਼ ਏ ਸਰਪੰਚਾ ਤੇਰੇ, ਤੂੰ 20 ਕਿਲੋ ਕਣਕ ਪਿੱਛੇ ਸਾਨੂੰ ਖਰੀਦਣ ਆ ਗਿਆ। ਵੇ ਜੱਗੇ ਨੇ ਤਾਂ ਤੈਨੂੰ 25 ਕਿਲੋ ਕਣਕ ਕਹੀ ਐ, ਮੇਰੇ ਵੱਲੋਂ ਤੈਨੂੰ 40 ਕਿਲੋ ਕਣਕ ਫਰੀ ਤੇ ਦੋ ਪੰਡਾਂ ਤੂੜੀ ਦੀਆਂ। ਚੱਲ ਸਾਡੇ ਨਾਲ ਵੱਢ ਕਣਕ ਵੇ ਕੇ।
ਜਾ ਵਗ ਜਾ, ਸਾਨੂੰ ਕੰਮ ਕਰ ਲੈਣ ਦੇ, ਤੂੰ ਡੰਡੀ ਲੱਗ ਆਪਦੇ, ਸਾਡੇ ਜਵਾਕਾਂ ਨੂੰ ਪਾਲ ਲੈਣ ਦੇ ਸਾਨੂੰ।
ਸਰਪੰਚ ਸਾਹਿਬ, ਅਸੀਂ ਤੁਹਾਡੀ ਇੱਜ਼ਤ ਬਥੇਰੀ ਰੱਖਤੀ, ਹੁਣ ਭਲਾ ਇਸੇ ਚ ਹੀ ਹੈ ਵੀ ਤੁਸੀਂ ਤੁਰਦੇ ਬਣੋ।
ਕੋਈ ਕੰਮ ਕੀਤਾ ਤਾਂ ਹੈ ਨਹੀਂ ਤੁਸੀਂ ਵੋਟਾਂ ਮੰਗਣ ਆ ਜਾਂਦੇ ਇੱਥੇ ਜਾਂ ਅਸੀਂ ਨਹੀਂ ਪਾਉਂਦੇ ਜਾਂ ਡੰਡੀ ਲਾ ਕੇ ਇੱਥੋਂ।
ਜਾਂਦਾ ਦੇਖ ਲੈ ਕਿਵੇਂ ਆ ਮਗਰ ਕੀ ਝਾਕਦਾ।
ਪੰਜ ਸਾਲਾਂ ਬਾਅਦ ਲੀਡਰ ਬਦਲ ਜਾਂਦੇ ਨੇ, ਪਰ ਇਹਨਾਂ ਮਜ਼ਦੂਰਾਂ ਦੀ ਹਾਲਤ ਨਹੀਂ ਬਦਲਦੀ, ਇਹਨਾਂ ਮਜ਼ਦੂਰਾਂ ਦੀ ਕਿਸਮਤ ਨਹੀਂ ਬਦਲਦੀ।